Bassi Pathana ਬਲਾਕ ਕਾਂਗਰਸ ਨੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਬਲਵੀਰ ਸਿੰਘ ਦੀ ਅਗਵਾਈ ਦੇ ਵਿੱਚ ਕੀਤਾ ਰੋਸ ਪ੍ਰਦਰਸ਼ਨ। ਅੱਜ ਬੱਸੀ ਪਠਾਣਾ ਵਿਖੇ ਬਲਾਕ ਕਾਂਗਰਸ ਵੱਲੋਂ ਅੱਜ ਕਾਂਗਰਸ ਕਮੇਟੀ ਦੇ ਐਸਸੀ ਵਿੰਗ ਜ਼ਿਲ੍ਹਾ ਪ੍ਰਧਾਨ ਬਲਵੀਰ ਸਿੰਘ ਦੀ ਅਗਵਾਈ ਹੇਠ ਭਾਜਪਾ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ, ਵਾਈਸ ਪ੍ਰਧਾਨ ਕੁਲਵੰਤ ਸਿੰਘ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਡਾਕਟਰ ਸਿਕੰਦਰ ਸਿੰਘ ਨੇ ਕਿਹਾ ਕਿ ਭਾਜਪਾ ਦਲਿਤ ਵਿਰੋਧੀ ਹੈ ਅਤੇ ਦਲਿਤ ਵਿਰੋਧੀ ਚਿਹਰਾ ਉਸ ਦਾ ਨੰਗਾ ਹੋ ਚੁੱਕਾ ਹੈ। ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਬਲਵੀਰ ਸਿੰਘ ਨੇ ਕਿਹਾ ਕਿ ਜਦੋਂ ਤੱਕ ਅਮਿਤ ਸ਼ਾਹ ਪਾਰਟੀ ਤੋਂ ਅਸਤੀਫਾ ਨਹੀਂ ਦਿੰਦੇ, ਤਦ ਤੱਕ ਲਗਾਤਾਰ ਕਾਂਗਰਸ ਵੱਲੋਂ ਭਾਜਪਾ ਦੇ ਖਿਲਾਫ ਰੋਸ ਪ੍ਰਦਰਸ਼ਨ ਜਾਰੀ ਰਹੇਗਾ। ਪੇਸ਼ ਹੈ AP24 ਤੋਂ ਰਾਜ ਕਮਲ ਲਲਿਤ ਸ਼ਰਮਾ ਦੀ ਖਾਸ ਰਿਪੋਰਟ।
ਜੈ ਭੀਮ, ਜੈ ਬਾਪੂ, ਜੈ ਭੀਮ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਜਿੰਦਾਬਾਦ, ਜ਼ਿਲ੍ਹਾ ਚੇਅਰਮੈਨ ਬਲਵੀਰ ਸਿੰਘ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਅੱਜ ਬੱਸੀ ਪਠਾਣਾ ਵਿਖੇ
ਕੁਲਵੰਤ ਸਿੰਘ ਢਿੱਲੋਂ।
ਅੰਬੇਦਕਰ ਦਾ ਅਪਮਾਨ ਕਰਨ ਤੇ ਅੱਜ ਕਾਂਗਰਸੀਆਂ ਵੱਲੋਂ ਕੀਤਾ ਗਿਆ ਰੋਸ ਪ੍ਰਦਰਸ਼ਨ। ਅੱਜ ਬੱਸੀ ਪਠਾਣਾ ਵਿਖੇ ਬਲਾਕ ਬੱਸੀ ਪਠਾਣਾ ਕਾਂਗਰਸ ਪਾਰਟੀ ਵੱਲੋਂ ਅੱਜ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਬਲਵੀਰ ਸਿੰਘ ਦੀ ਅਗਵਾਈ ਦੇ ਵਿੱਚ ਦਲਿਤ ਵਿਰੋਧੀ ਭਾਜਪਾ, ਅਮਿਤ ਸ਼ਾਹ ਮਾਫੀ ਮੰਗੋ, ਗਾਂਧੀ ਅੰਬੇਦਕਰ ਸੰਵਿਧਾਨ ਦਾ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ, ਅੰਬੇਦਕਰ ਅਪਮਾਨ ਨਹੀਂ ਸਹੇਗਾ ਹਿੰਦੁਸਤਾਨ, ਇਸ ਤਰ੍ਹਾਂ ਦੇ ਸਲੋਗਨ ਫੜ ਕੇ ਅੱਜ ਭਾਜਪਾ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਅੱਜ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ, ਵਾਈਸ ਪ੍ਰਧਾਨ ਕੁਲਵੰਤ ਸਿੰਘ ਤੇ ਹੋਰ ਕਾਂਗਰਸੀਆਂ ਵੱਲੋਂ ਸ਼ਿਰਕਤ ਕੀਤੀ ਗਈ। ਸੋ ਗੱਲ ਕਰਾਂਗੇ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਨਾਲ। ਅੱਜ ਇਹ ਭਾਜਪਾ ਦੇ ਖਿਲਾਫ ਜੋ ਉਹਨਾਂ ਨੇ ਦਲਿਤਾਂ ਦਾ ਅਪਮਾਨ ਕੀਤਾ, ਉਸ ਖਿਲਾਫ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਹੋਗੇ?
ਅੱਜ ਜੋ ਭਾਰਤੀ ਜਨਤਾ ਪਾਰਟੀ ਨੇ ਔਰ ਉਹਨਾਂ ਦੇ ਲੀਡਰਾਂ ਨੇ ਬਾਪੂ ਗਾਂਧੀ, ਜਿਨ੍ਹਾਂ ਨੇ ਸਾਡੇ ਦੇਸ਼ ਲਈ ਜਾਨ ਦਿੱਤੀ, ਆਪਣਾ ਸਾਰਾ ਜੀਵਨ ਨਿਛਾਵਰ ਕਰ ਦਿੱਤਾ, ਉਹਨਾਂ ਦੇ ਖਿਲਾਫ ਔਰ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਜਿਨ੍ਹਾਂ ਨੇ ਗਰੀਬ ਨੂੰ, ਲਤਾੜੇ ਹੋਏ ਲੋਕਾਂ ਨੂੰ ਚੁੱਕ ਕੇ ਸਾਰੀ ਦੁਨੀਆ ਦੇ ਵਿੱਚ ਬਰਾਬਰ ਲਿਆਂਦਾ, ਐਸੇ ਵਿਅਕਤੀ, ਸੰਤ ਆਦਮੀ ਨੂੰ ਇਹਨਾਂ ਨੇ ਐਸੇ ਅਪਸ਼ਬਦ ਬੋਲ ਕੇ ਇਹ ਦੇਸ਼ ਦਾ ਜੋ ਹੈ ਉਹਨਾਂ ਦਾ ਬੇਇੱਜ਼ਤ ਕਰਕੇ ਉਹਨਾਂ ਦਾ ਕੀਤਾ ਹੈਗਾ। ਔਰ ਇਹ ਜਿਹੜਾ ਉਹਨਾਂ ਨੇ ਉਹਨਾਂ ਦੀ ਬੇਅਦਬੀ ਕੀਤੀ ਹੈ, ਉਹਨਾਂ ਦਾ ਜੋ ਜੋ ਉਹਨਾਂ ਦੇ ਪ੍ਰਤੀ ਆਪਣਾ ਇਹ ਦਿਖਾਇਆ ਜਲਵਾ, ਇਹ ਬਹੁਤ ਭਾਰਤ ਔਰ ਭਾਰਤ ਦੇ ਲੋਕ, ਕਾਂਗਰਸ ਪਾਰਟੀ ਇਹਦਾ ਰਲ ਕੇ ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਔਰ ਅਸੀਂ ਇਹ ਕਹਿੰਦੇ ਹਾਂ, ਅਮਿਤ ਸ਼ਾਹ ਵਰਗੇ ਜਿਨ੍ਹਾਂ ਨੇ ਸ਼ਬਦ ਬੋਲੇ ਨੇ ਪਾਰਲੀਮੈਂਟ 'ਚ ਖੜੇ ਹੋ ਕੇ, ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਜਿਹੜਾ ਸੰਵਿਧਾਨ ਬਣਾਇਆ ਹੈ, ਉਸੇ ਸੰਵਿਧਾਨ ਦੇ ਜਿੰਦਾ ਰੱਖਦੇ ਹੋਏ ਅਸੀਂ ਉਹਨਾਂ ਨੂੰ ਇਹ ਗੱਲ ਕਹਿੰਦੇ ਹਾਂ, ਉਹ ਇੱਥੋਂ ਅਸਤੀਫਾ ਦੇਣ ਔਰ ਆਪਣਾ ਸਾਰੀ ਪਾਰਟੀ ਇਸ ਗੱਲ ਦਾ, ਉਹਨਾਂ ਦਾ ਇਸ ਗੱਲ ਦਾ ਅਸਤੀਫਾ ਲੈ ਕੇ ਮਨਜ਼ੂਰ ਕਰੇ। ਸੋ ਸਾਡੀ ਕਾਂਗਰਸ ਪਾਰਟੀ, ਸਾਡੇ ਸੋਨੀਆ ਜੀ, ਰਾਹੁਲ ਜੀ, ਪ੍ਰਿਯੰਕਾ ਜੀ, ਸਾਡੇ ਪੰਜਾਬ ਦੇ ਪ੍ਰਧਾਨ ਵੜਿੰਗ ਸਾਹਿਬ ਔਰ ਆਦਿ ਨੇਤਾ ਸਾਰੇ ਇਕੱਠੇ ਹੋ ਕੇ ਇਹ ਤਹੱਈਆ ਕੀਤਾ ਹੈ, ਅਸੀਂ ਜਦੋਂ ਤੱਕ ਇਹ ਅਸਤੀਫਾ ਨਹੀਂ ਦਿੰਦੇ, ਜਦੋਂ ਤੱਕ ਇਹ ਕੀਤੇ ਹੋਏ ਸ਼ਬਦ, ਕੀਤੇ ਬੋਲੇ ਮਾੜੇ ਸ਼ਬਦ ਉਹਨਾਂ ਨੂੰ ਵਾਪਸ ਨਹੀਂ ਲੈਂਦੇ, ਉਦੋਂ ਤੱਕ ਇਹ ਸਾਡਾ ਅੰਦੋਲਨ, ਕਾਂਗਰਸ ਪਾਰਟੀ ਵੱਲੋਂ ਇਹ ਅੰਦੋਲਨ ਚੱਲਦਾ ਰਹੇਗਾ ਔਰ ਦੇਸ਼ ਪ੍ਰਤੀ, ਬਾਪੂ ਪ੍ਰਤੀ, ਬਾਬਾ ਸਾਹਿਬ ਅੰਬੇਦਕਰ ਪ੍ਰਤੀ ਆਪਣੀ ਸ਼ਰਧਾ ਵਿਅਕਤ ਕਰਦਾ ਰਹੇਗਾ।
ਸੋ ਸਾਡੇ ਨਾਲ ਮੌਜੂਦ ਨੇ ਐਸਸੀ ਵਿੰਗ ਦੇ ਜ਼ਿਲ੍ਹਾ ਚੇਅਰਮੈਨ। ਅੱਜ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕਰਵਾਇਆ ਗਿਆ ਹੈ। ਸੋ ਗੱਲ ਕਰਾਂਗੇ ਬਲਵੀਰ ਸਿੰਘ ਨਾਲ। ਅੱਜ ਭਾਜਪਾ ਦੇ ਖਿਲਾਫ ਰੋਸ ਕੀਤਾ ਗਿਆ ਹੈ, ਕੀ ਕਹੋਗੇ?
ਮੈਂ ਅੱਜ ਇਹ ਕਹਿਣਾ ਚਾਹੁੰਦਾ ਵੀ ਸਾਨੂੰ ਹਾਈ ਕਮਾਨ ਦੇ ਆਦੇਸ਼ ਹੋਏ ਨੇ, ਜਿਹੜੇ ਅੱਜ ਦਾ ਪ੍ਰੋਗਰਾਮ ਹੈ, ਸਾਨੂੰ ਕਿਹਾ ਸੀ ਵੀ ਤੁਸੀਂ ਪੈਦਲ ਜਿਹੜੇ ਇਹ ਯਾਤਰਾ ਉਹ ਕਰਨੀ ਆ, ਰੋਸ ਪ੍ਰਦਰਸ਼ਨ ਕਰਨਾ ਹੈ ਅਮਿਤ ਸ਼ਾਹ ਨੇ ਜੋ ਅਪਸ਼ਬਦ ਬੋਲੇ ਨੇ ਉਹਦੇ ਖਿਲਾਫ। ਜਿੰਨਾ ਚਿਰ ਅਮਿਤ ਸ਼ਾਹ ਜਾਂ ਮਾਫੀ ਨਹੀਂ ਮੰਗਦਾ, ਅਸਤੀਫਾ ਨਹੀਂ ਦਿੰਦਾ, ਓਨਾ ਚਿਰ ਇਹ ਸਾਡੀ ਜਿਹੜਾ ਸੰਘਰਸ਼ ਜਾਰੀ ਰਹੂਗਾ। ਬਾਕੀ ਜੋ ਸਾਡੀ ਪਾਰਟੀ ਦੇ ਆਦੇਸ਼ ਹੋਣਗੇ, ਉਹ ਉੱਦਾਂ ਹੀ ਅਸੀਂ ਮੰਨਦੇ ਰਹੋਗੇ। ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ, ਆਪਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਡਾਕਟਰ ਸਿਕੰਦਰ ਸਿੰਘ ਜੀ ਤੇ ਮੇਰੇ ਵੱਲੋਂ ਅਸੀਂ ਰਲ ਕੇ ਦੋਵਾਂ ਨੇ ਇਕੱਠੇ ਤੌਰ ਤੇ ਕੀਤਾ ਗਿਆ ਤੇ ਬਾਕੀ ਜੋ ਅੱਗੇ ਨੂੰ ਸਾਨੂੰ ਪਾਰਟੀ ਦਾ ਹੁਕਮ ਆਊਗਾ, ਉਹ ਅਸੀਂ ਉੱਦਾਂ ਹੀ ਕਰਦੇ ਰਹਾਂਗੇ।
ਸੋ ਅੱਜ ਭਾਜਪਾ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਪੈਦਲ ਇਹ ਜਾਣਗੇ। ਸੋ ਭਾਜਪਾ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ।
ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਸੋ ਅੱਜ ਪੈਦਲ ਹੱਥਾਂ ਦੇ ਵਿੱਚ ਤਖਤੀਆਂ ਫੜ ਕੇ ਕਾਂਗਰਸੀਆਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਅਮਿਤ ਸ਼ਾਹ ਤੇ ਭਾਜਪਾ ਦੇ ਖਿਲਾਫ ਤੇ ਮੰਗ ਕੀਤੀ ਗਈ ਹੈ ਕਿ ਜਦੋਂ ਤੱਕ ਅਮਿਤ ਸ਼ਾਹ ਅਸਤੀਫਾ ਨਹੀਂ ਦਿੰਦਾ, ਕਾਂਗਰਸ ਪਾਰਟੀ ਦਾ ਇਹ ਰੋਸ ਜਾਰੀ ਰਹੇਗਾ। AP24 ਤੋਂ ਖਾਸ ਰਿਪੋਰਟ।